ਨਾਰਥ ਇੰਡੀਆ ਦਾ ਪਹਿਲਾ ਰਾਇਲ ਇਨਫੀਲਡ ਬਾਈਕ ਸਾਡੇ ਲਈ ਲੈ ਕੇ ਆਏ ਆ, ਜਿਸ ਦੀ ਕੀਮਤ ਸਿਰਫ 3500 ਰੁਪਏ ਦੀ।
3500 ਰੁਪਏ ਦੇ ਵਿੱਚ ਦਰਸ਼ਕੋ ਆਹ ਤੁਹਾਨੂੰ ਮਿਲ ਜਾਣਾ। ਵੱਡੀ ਗੱਲ ਤੁਹਾਨੂੰ ਇਹਦਾ ਰੰਗ ਵੀ ਦੋ ਤਿੰਨ ਹੈਗੇ ਆਪਣੇ ਕੋਲੇ।
ਰੰਗ ਤੁਹਾਡੇ ਕੋਲ ਖੱਟੇ ਮਿੱਟੇ ਸਾਰੇ ਅਸੀਂ ਕੱਢ ਦੇਣੇ ਆ।
ਆ ਰੰਗ ਕਾਫੀ ਹੈਗੇ, ਬਹੁਤ ਸੋਹਣਾ ਯਾਰ, ਰਾਇਲ ਲੁੱਕ ਨਜ਼ਰ ਆਊਗੀ ਤੁਹਾਨੂੰ ਇਹ। ਆਹ ਯਾਰ ਬਾਹਲੀ ਸੋਹਣੀ ਗੱਡੀ ਆ ਯਾਰ।
ਬਾਈ ਸੋਹਣੀ ਨਹੀਂ ਹੈ, ਸੁਨੱਖੀ ਵੀ ਹੈਗੀ ਜੇ।
ਹਾਂ, ਇਹ ਕੀ ਰੇਟ ਆ ਇਹਦਾ?
ਸਰ ਇਹ ਗੱਡੀ ਦੀ ਕੀਮਤ
ਵੈਸੇ ਇਹਦਾ ਰੇਟ ਪੁੱਛਣਾ ਚਾਹੀਦਾ ਨਹੀਂਗਾ, ਕਿਉਂਕਿ ਜੇ ਆਰ ਆਰ ਆ ਨਾ ਫਿਰ।
ਬਿਲਕੁਲ ਇਹ 2200 ਰੁਪਏ ਦਾ ਬਾਈਕ ਤੁਹਾਨੂੰ ਪਹੁੰਚਾਵਾਂਗੇ ਤੁਹਾਡੇ ਘਰੇ।
ਕਿੰਨੇ ਕੁ ਦਾ ਇਹ?
ਇਹ ਬਾਈ ਜੀ ਬਾਈਕ ਹੈਗਾ, ਬਹੁਤ ਪਿਆਰਾ ਬਾਈਕ ਹੈ, ਹਸਕੀਜ਼ ਦਾ ਨਾਮ ਹੈ, ਮੀਨਸ ਉਸ ਨਾਮ ਪ੍ਰੋਡਕਟ ਦਾ ਰੱਖਿਆ ਗਿਆ ਹੈ।
ਹਾਂ,
ਸ਼ੌਂਕ ਬੱਚਾ 10 ਸਾਲ ਦਾ, 12 ਸਾਲ ਦਾ, 18 ਸਾਲ ਦਾ, ਬਾਈਕ ਭਾਂਬੜ ਵਾਂਗ ਭੱਜਦਾ ਜਾਂਦਾ ਹੈ, ਗਲੀਆਂ 'ਚ ਖੇਤਾਂ 'ਚ ਭਜਾਈਓ। ਹੱਥ ਤੇ ਰੇਸ ਹੈ, ਪੈਰ ਤੇ ਬ੍ਰੇਕ ਦੀ ਦੱਬਤੀ ਹੈ, ਹੱਥ ਤੇ ਰੇਸ ਦਿਓ ਬਾਈ ਜੀ, ਧੱਕਾ ਪੱਥਰ ਪੂਰਾ ਲਾਣਾ, ਚੱਲ ਵੀ ਚੱਲ ਜੱਟ ਆ ਗਿਆ।
ਸਭ ਤੋਂ ਘੱਟ ਰੇਟ ਦੇ ਵਿੱਚ car, ਉੱਤੇ ਨਾ ਬਹਿ ਜਾਓ ਇਹਦੇ ਤੇ।
ਪੱਕੀ ਗੱਲ ਹੈ
ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਲੁਧਿਆਣੇ ਦੇ ਵਿੱਚ ਆ ਚਾਰ ਖੰਭਾ ਚੌਂਕ ਗੁਰਟੋਏ ਵਾਲਿਆਂ ਕੋਲੇ। ਵੀਰੇ ਸਭ ਤੋਂ ਘੱਟ ਰੇਟ ਦੱਸਿਆ ਤੁਸੀਂ, ਇਹਦਾ ਕੀ ਰੇਟ ਆ ਫਿਰ ਇਹਦਾ?
ਸਰ, ਮੇਰਾ ਮੋਟਿਵ ਹੈ ਘਰ ਘਰ ਦੇ ਵਿੱਚ ਕੋਲਗੇਟ ਪੇਸਟ ਜਿਹੜੀ ਵਰਤਦੇ ਨਾ ਆਪਾਂ ਸਵੇਰੇ ਉੱਠ ਕੇ, ਤੇ ਆਪਾਂ ਘਰ ਘਰ ਦੇ ਵਿੱਚ ਗੁਰੂ ਟੋਏ ਦੀ ਗੱਡੀ ਪਹੁੰਚਾ ਦੇਣੀ ਹੈ।
ਹਾਂ, ਤੇ ਹੈ ਕਿੰਨੇ ਦੀ ਹੈ ਜੇ ਪਹੁੰਚਣ ਜੋਗ?
ਨਾ 11,000 ਸਗਨ, ਨਾ 10,000, ਨਾ 9,000 ਰੁਪਈਏ ਪੂਰੇ ਗਿਣ ਕੇ ਲੈਣੇ, 5800 ਰੁਪਈਆ।
ਹਾਂ, 58।
ਚਲੋ ਐਦਾਂ ਹੀ ਕਰਦੇ ਆ, ਜਿਹੜਾ ਵੀਡੀਓ ਦੇਖ ਕੇ ਆਂਦਾ ਹੈ 5100 ਦੇ ਦਿੰਨੇ ਆ।
ਹਾਂ, 51 51
ਚੈਲੰਜ ਉਹਨੂੰ ਹੋਗਾ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ।
ਵੀ ਜਿਹੜਾ ਵੀਡੀਓ ਦੇਖ ਕੇ ਆਊਗਾ, ਦਰਸ਼ਕੋ ਜਿਹੜਾ ਕੋਈ ਵੀਡੀਓ ਆਪਣੀ ਦੇਖ ਕੇ ਆਊਗਾ ਤੇ ਉਹਨੂੰ 5100 ਦੇ ਵਿੱਚ ਇਹ ਗੱਡੀ ਮਿਲ ਜਾਣੀ ਆ।
ਦਰਸ਼ਕੋ
ਲੈ ਆਹ ਦੇਖ ਲਓ, ਦੇਣੀ ਤੁਸੀਂ ਆ ਦੇਣੀ ਗੱਡੀ।
ਪੱਕੀ ਗੱਲ ਹੈ, ਦੇ ਦਈਏ, ਦੇ ਦਈਏ ਨਾ?
ਹਾਂ, ਤੇ ਇਹ ਕੋਈ ਸਿਸਟਮ ਕੀ ਇਹਦੇ ਵਿੱਚ, ਫੀਚਰਸ ਕੀ ਹੈ ਜੀ, ਖਾਸੀਅਤ ਕੀ ਆ?
ਠੀਕ ਹੈ, ਦੇ ਦਈਏ। ਸਰ ਪਹਿਲਾ ਫੀਚਰ ਹੈ ਗੱਡੀ ਸਟਾਰਟ ਹੁੰਦੀ ਹੈ, ਕੋਈ ਟੋਏ ਨਹੀਂ ਹੈਗਾ, ਕੰਪਨੀ ਦਾ ਓਰੀਜਨਲ ਪੀਸ ਹੈਗਾ, ਰੌਕਿੰਗ ਕਰਦੀ ਹੈ ਗੱਡੀ ਦੀ। ਪਹਿਲਾ ਫੰਕਸ਼ਨ ਹੈ ਗੱਡੀ ਦੇਖੋ ਰੌਕ ਕਰਦੀ ਹੈ।
ਮਤਲਬ ਉੱਥੇ ਹਿੱਲੀ ਜੁਲੀ ਜਿਹੀ ਜਾਊਗੀ।
ਇਹ ਬਾਈ ਜੀ ਉਹ ਗਾਣਾ ਲਾ ਕੇ ਹੀ ਬੱਚਾ ਬਹੂਗਾ ਗੱਡੀ 'ਚ ਤਾਂ ਮਜ਼ਾ ਆਉਂਦਾ, ਪੈਂਟਰੀ ਸਿਸਟਮ ਨਾਲ ਲੱਗਦਾ ਹੈ।
ਆ ਪੈਨ ਡਰਾਈਵ ਨੂੰ ਪੁਆਇੰਟ
ਤੇ ਇੰਡੀਆ ਦੀ ਸਭ ਤੋਂ ਸਮਾਰਟ ਗੱਡੀ ਔਰ ਪਿਆਰੀ ਗੱਡੀ ਦਰਸ਼ਕੋ ਤੁਹਾਨੂੰ ਦਿਖਾਉਣ ਲੱਗੇ ਆ, ਜਿਹੜੀ ਗੱਡੀ ਆ ਗਈ ਹੈ।
ਜੀ।
ਇਸ ਗੱਡੀ ਨੂੰ ਅਸੀਂ ਕੀ ਕਹਿੰਦੇ ਆ ਬਾਈ ਜੀ ਆਪਾਂ?
ਆਰ ਆਰ
ਰੋਲਸ ਰੋਏ, ਜਿਹੜੇ ਅੰਗਰੇਜ਼ਾਂ ਦੇ ਜ਼ਮਾਨੇ ਦੀ ਗੱਡੀ ਸੀ, ਸਾਡੇ ਕੋਲ ਗੁਰੂ ਨੇ ਛੱਡ ਗਏ ਨੇ।
ਆ ਦੇਖੋ, ਆਰ ਆਰ ਆ ਯਾਰ ਬਾਹਲੀ ਸੋਹਣੀ ਆ, ਆ ਯਾਰ ਬਾਹਲੀ ਸੋਹਣੀ ਗੱਡੀ ਆ ਯਾਰ।
ਬਾਈ ਸੋਹਣੀ ਨਹੀਂ ਹੈ, ਸੁਨੱਖੀ ਵੀ ਹੈਗੀ ਜੇ।
ਹਾਂ, ਇਹ ਕੀ ਰੇਟ ਆ ਇਹਦਾ?
ਸਰ ਇਹ ਗੱਡੀ ਦੀ ਕੀਮਤ
ਵੈਸੇ ਇਹਦਾ ਰੇਟ ਪੁੱਛਣਾ ਚਾਹੀਦਾ ਨਹੀਂਗਾ, ਕਿਉਂਕਿ ਜੇ ਆਰ ਆਰ ਆ ਨਾ ਫਿਰ।
ਬਿਲਕੁਲ ਬਾਈ ਜੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਹੜੇ ਫੀਚਰ ਦੇ ਜਿਹੜੇ ਡਿਜ਼ਾਈਨ ਬਣਾਏ ਨੇ ਕੰਪਨੀ ਨੇ, ਓਰੀਜਨਲ ਮੋਲਡ ਲੈ ਕੇ ਆਏ ਆ ਅਸੀਂ ਬਕਾਇਦਾ, ਇੰਡੀਆ ਦੇ ਵਿੱਚ ਹੀ ਬਣ ਰਹੀਆਂ ਗੱਡੀਆਂ ਵਾਲੀਆਂ, ਕੋਈ ਚਾਈਨਾ ਮਾਰਕਾ ਨਹੀਂ ਹੈ।
ਹਾਂ, ਅੱਛਾ,
ਪਿੱਛੇ ਵੀ ਜਿੰਨੀ ਫੈਮਿਲੀ ਦੇ ਗਾਹਕ ਆਏ ਨੇ, ਸਮਾਨ ਲੈ ਰਹੇ ਹੈ, ਸਾਡੇ ਕੋਲ ਵੰਨ ਸੋਨੀਆਂ ਗੱਡੀਆਂ। ਕਹਿੰਦੇ ਤੀਵੀਆਂ ਨੂੰ ਸੂਟ ਦਾ ਬਹੁਤ ਪਿਆਰ ਹੁੰਦਾ ਹੈ, ਵੀ ਦੁਕਾਨ ਤੇ ਜਾਓ ਤੇ 50 ਸੂਟ ਹੋਣਗੇ ਤੇ 4 ਲੈਣਗੀਆਂ।
ਹਾਂ ਹਾਂ
ਅਸੀਂ ਘੱਟੋ 70 ਗੱਡੀਆਂ ਖੋਲ ਕੇ ਇੱਕ ਗੱਡੀ ਦੇਣੀ ਗਾਹਕ ਨੂੰ।
ਹਾਂ। ਆ ਇਹਦਾ ਰੇਟ ਕੀ ਆ? ਮਾੜਾ ਰੇਟ ਤਾਂ ਦੱਸੋ ਉਹਦਾ।
ਬਾਈ ਜੀ ਮੈਨੂੰ ਵੀ ਪੜ੍ਹਨਾ ਹੀ ਪੈਣਾ, ਬਾਰਕੋਡ ਨਾਲ ਲੱਗਾ ਹੀ ਹੋਇਆ, ਤੁਹਾਨੂੰ ਵੀ ਪੜ੍ਹਾ ਦਈਏ ਸਾਰਿਆਂ ਨੂੰ।
12,700।
ਪੱਕੀ ਗੱਲ ਹੈ, ਦੇ ਦਈਏ?
ਹਾਂ, ਦੇ ਦਿਓ।
ਨਾਲ ਗਿਫਟ ਵੀ ਪੱਕਾ ਹੈ, ਜਿਹੜਾ ਵੀਡੀਓ ਦੱਬ ਕੇ ਸ਼ੇਅਰ ਕਰਦਾ ਹੈ, ਬੱਚੇ ਦਾ ਨਾਮ ਲਿਖਣਾ ਹੈ, ਪੇਰੈਂਟਸ ਆਪਣਾ ਨਾਮ ਲਿਖਣ। ਸਭ ਤੋਂ ਵੱਡੀ ਗੱਲ ਕਿ ਕਿਸ ਸ਼ਹਿਰ ਤੇ ਹੈਗੇ ਹੋ, ਜਿੰਨਾ ਸਭ ਤੋਂ ਜ਼ਿਆਦਾ ਕਮੈਂਟ ਆਂਦਾ ਬਾਈ ਜੀ, ਉਹਦੇ ਲਈ ਆਪਾਂ ਉਹੀਓ ਟ੍ਰੈਂਡ ਆਪਣਾ ਹੈਗਾ ਓਰੀਜਨਲ ਕੰਪਨੀ ਦਾ।
ਹਾਂ ਹਾਂ,
ਜਿਹੜਾ ਹਮੇਸ਼ਾ ਹੀ ਦਿੰਦੇ ਆ ਰਹੇ ਆ।
ਹਾਂ, ਮੋਟਰਸਾਇਕਲ।
ਜੂਨ ਦਾ ਮਹੀਨਾ ਆ ਰਿਹਾ, ਜਿਹੜਾ ਵੀਡੀਓ ਦੱਬ ਕੇ ਸ਼ੇਅਰ ਕਰਦਾ, ਕਮੈਂਟ ਕਰਦਾ, ਬਾਈ ਜੀ ਨੇ ਮੇਰੀ ਫੋਟੋ ਲੈ ਕੇ ਆਂਦਾ ਹੈ, ਇੱਕ ਗਿਫਟ ਉਹਦੇ ਘਰੇ ਪਹੁੰਚਾ ਦੇਣਾ ਹੈ।
ਮਤਲਬ ਜਿਹੜਾ ਸ਼ੇਅਰ ਕਰੂਗਾ ਉਹਨੂੰ ਆ ਗਿਫਟ ਫ੍ਰੀ।
ਬਾਈ ਜੀ, ਡੇਲੀ ਲਾਈਵ ਹੁੰਨੇ ਆ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮੀ 5 ਵਜੇ, ਇੱਕ ਗਿਫਟ ਡੇਲੀ ਦੇਈਦਾ ਹੈ। ਮਹੀਨੇ ਬਾਅਦ 5000 ਦੀ ਸ਼ਾਪਿੰਗ ਹੈ। ਦਰਸ਼ਕੋ, ਦੀਵਾਲੀ ਵਾਲੇ ਦਿਨ 50,000 ਦੀ ਸ਼ਾਪਿੰਗ ਫ੍ਰੀ ਹੈ, ਉਹਦਾ ਕੂਪਨ ਪਾ ਦੇਣਾ ਹੈ।
ਇਹ ਗੱਲ ਨਹੀਂ ਬਣਨੀ, ਦਰਸ਼ਕ ਵਾਲੀ ਗੱਲ ਨਹੀਂ ਬਣਨੀ, ਜਿੱਥੇ ਸ਼ਬਦ ਹੁੰਦਾ ਨਾ ਉੱਥੇ ਹੀ ਫਿੱਟ ਹੋਣਾ ਵਾ।
ਪੱਕੀ ਗੱਲ ਹੈ। ਤੇ ਜਰੂਰ ਮੈਂ ਬੇਨਤੀ ਕਰਨਾ ਚਾਹੂੰਗਾ ਆਪਣੇ ਭੈਣਾਂ ਨੂੰ, ਫੈਮਿਲੀ ਵਾਲੇ, ਬੱਚਿਆਂ ਵਾਲਿਆਂ ਨੂੰ ਜਰੂਰ ਵੀਡੀਓ ਦਿਖਾਈਓ।
ਹਾਂ ਹਾਂ,
ਬੱਚਿਆਂ ਦਾ ਮਨ ਕਰਦਾ ਚੰਗੀ ਚੀਜ਼ਾਂ ਲੈਣ ਦਾ। ਜੂਨ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਨੇ ਸਾਰੀਆਂ ਤੇ ਜੁਲਾਈ ਕਹਿੰਦੇ ਚੜ ਗਈ ਹੈ, ਤੇ ਜਿੰਨੇ ਬੱਚਿਆਂ ਨੇ ਇੰਜੋਏ ਕਰਨਾ ਹੈਗਾ ਤੇ ਜਰੂਰ ਗਰੋ ਟੋਏ ਆਓ, ਸ਼ਾਪਿੰਗ ਕਰੋ ਢੇਰ ਸਾਰੀਆਂ।
ਉਹ ਆ ਲੈ ਜਾਣਾ। ਇਹ ਤਾਂ ਗਿਫਟ ਵਾਲੀ ਗੱਲ ਹੋ ਗਈ ਵੀਰੇ, ਮੰਨ ਕੇ ਚਲੋ ਇਹੀ ਲੈ ਕੇ ਜਾਣਾ ਮੁੱਲ, ਇਹ ਕਿੰਨੇ ਦਾ ਮਿਲੂਗਾ?
ਬਿਲਕੁਲ ਜੀ। ਭਾਜੀ, ਇਹਦੀ ਆਰਸੀ ਨਹੀਂ ਲੈਣੀ ਪੈਣੀ ਤੁਹਾਨੂੰ, ਪਹਿਲੀ ਗੱਲ ਤਾਂ ਚਲਾਨ ਨਹੀਂ ਕੱਟਿਆ ਜਾਊਗਾ।
ਹਾਂ ਹਾਂ
ਡੈਡੀ ਵੀ ਕਹੂਗਾ ਬੇਟਾ ਘੰਟਾ ਹੋਰ ਚਲਾ ਲੈ।
ਹਾਂ,
ਬੱਚਾ ਸਾਲ ਦਾ, 2 ਸਾਲ ਦਾ, 2.5 ਸਾਲ ਦਾ ਹੈ।
ਹਾਂ,
ਓਰੀਜਨਲ ਕੰਪਨੀ ਦਾ ਕਿੰਨਾ ਪਿਆਰਾ ਮਾਡਲ ਹੈ। ਸਲੈਂਸਰ ਦੇਖੋ, ਚੱਕੇ ਦੇਖੋ। ਨਾਰਥ ਇੰਡੀਆ ਦਾ ਪਹਿਲਾ ਰਾਇਲ ਇਨਫੀਲਡ ਬਾਈਕ ਸਾਡੇ ਲਈ ਲੈ ਕੇ ਆਏ ਆ, ਜਿਹਦੀ ਕੀਮਤ ਸਿਰਫ 3500 ਰੁਪਏ ਦੀ।
3500 ਰੁਪਏ ਦੇ ਵਿੱਚ ਦਰਸ਼ਕੋ ਆਹ ਤੁਹਾਨੂੰ ਮਿਲ ਜਾਣਾ। ਵੱਡੀ ਗੱਲ ਤੁਹਾਨੂੰ ਇਹਦਾ ਰੰਗ ਵੀ ਦੋ ਤਿੰਨ ਹੈਗੇ ਆਪਣੇ ਕੋਲੇ,
ਰੰਗ ਤੁਹਾਡੇ ਕੋਲ ਖੱਟੇ ਮਿੱਟੇ ਸਾਰੇ ਅਸੀਂ ਕੱਢ ਦੇਣੇ ਆ।
ਆ ਰੰਗ ਕਾਫੀ ਹੈਗੇ, ਬਹੁਤ ਸੋਹਣਾ ਯਾਰ, ਰਾਇਲ ਲੁੱਕ ਨਜ਼ਰ ਆਊਗੀ ਤੁਹਾਨੂੰ ਇਹਦੀ ਵੀ, ਸ਼ਾਨਦਾਰ।
ਮੈਂ ਬਾਈ ਜੀ ਦਾ ਧੰਨਵਾਦ ਪਹਿਲੇ ਕਰਨਾ ਚਾਹੁੰਦਾ ਦੁਬਾਰਾ।
ਹਾਂ
ਆਪਣੀ ਘੱਟੋ ਘੱਟ ਲਾ ਕੇ ਚੱਲੋ 7+ ਮਿਲੀਅਨ ਵੀਡੀਓ ਚੱਲੀ ਸੀ ਇਸੇ ਬਾਈਕ ਦੇ ਉੱਤੇ, ਤੇ ਸਾਡੇ ਕੋਲ ਮਾਲ ਨਹੀਂ ਸੰਭਾਲਿਆ ਗਿਆ, ਭੁਗਤਾ ਭੁਗਤਾ ਕੇ ਅਸੀਂ ਥੱਕ ਗਏ।
ਹਾਂ,
ਫਿਰ ਅਸੀਂ ਰੀਸਟਾਕ ਕੀਤਾ। ਮੇਰੀ ਵੀਡੀਓ ਜਿਹੜੀ ਹੈ ਦੇਖ ਰਿਹਾ ਪ੍ਰੈਜ਼ੈਂਟ, ਜੇ ਮੇਰੇ ਬਾਈ ਜੀ ਦੀ ਕੋਈ 5 ਵੀਡੀਓ ਪਿਛਲੇ ਲੱਭ ਕੇ ਮੇਰੇ ਟੋਏ ਗੁਰੂ ਟੋਏ ਦੀ ਸਕਰੀਨਸ਼ਾਟ ਭੇਜਦਾ, ਉਹਨੂੰ ਵੀ ਸਪੈਸ਼ਲ ਗਿਫਟ ਦਿੱਤਾ ਜਾਏਗਾ।
ਫਿਰ ਗੱਲ ਵੱਡੀ ਆ ਨਾ ਫਿਰ।
ਪੱਕੀ ਗੱਲ ਹੈ, ਦੇ ਦਈਏ
ਗਿਫਟ ਤੁਸੀਂ ਦੇਣਾ ਵਾ, ਮੈਂ ਤਾਂ ਇਹਦਾ ਕਹਿ ਦੇਣਾ ਕੱਟਣੀ ਨਹੀਂ ਮੈਂ ਗੱਲ ਵੀ, ਇਹ ਗਿਫਟ ਵਾਲੀ ਗੱਲ ਨਹੀਂ ਮੈਂ ਕੱਟਦਾ ਹੁੰਦਾ। ਤੇ ਆਹ ਆ ਗਿਆ ਮੋਟਰਸਾਇਕਲ ਹੁਣ।
ਸਰ। ਬਹੁਤ ਪਿਆਰਾ, ਸਭ ਤੋਂ ਵਧੀਆ ਬੱਚਾ ਨਾ ਦੇਖੋ, ਇੱਕ ਨਾ ਇੱਕ ਫ੍ਰੀ ਆਂਦਾ ਪਿਆ ਨਾ, ਬਾਹਰ ਆ ਗਿਆ।
ਹਾਂ ਹਾਂ, ਆ ਇਹਦਾ ਕੀ ਆ, ਕੀ ਹਿਸਾਬ ਕਿਤਾਬ ਹੈ?
ਇਹ ਬਾਈ ਜੀ ਬਾਈਕ ਆ ਗਿਆ ਦੋ ਪਹੀਆਂ ਵਾਲਾ, ਸਪੋਰਟਾਂ ਵਾਲਾ, ਜਿਹਨੂੰ ਆਪਾਂ ਕਹਿੰਦੇ ਆ ਰਿਤਿਕ ਰੋਸ਼ਨ ਕੱਲ੍ਹ ਹੀ ਛੱਡ ਕੇ ਗਿਆ ਬਾਈਕ।
ਹਾਂ ਹਾਂ ਜੀ,
ਐਦਾਂ ਦੇ ਬਾਈਕ ਵੀ ਸਾਡੇ ਕੋਲ ਹੈਗੇ ਨੇ, ਜਿਹੜੇ ਕਸਟਮਰ ਦੇਖਦਾ ਕਹਿੰਦਾ ਯਾਰ ਸਾਨੂੰ ਚੀਜ਼ ਚੰਗੀ ਚਾਹੀਦੀ ਹੈਗੀ ਹੈ, ਵਧੀਆ ਚੀਜ਼ ਚਾਹੀਦੀ, ਟੈਕਨੋਲੋਜੀ ਵਾਲੀ ਚੀਜ਼ ਚਾਹੀਦੀਆਂ ਨੇ।
ਹਾਂ,
ਤੇ ਪ੍ਰੋਪਰ ਬੱਚਾ ਬਹੂਗਾ ਇਹ ਤੇ ਹੱਥ 'ਚ ਰੇਸ ਹੈ। ਇਹ ਚੀਜ਼ ਦੇਖੋ, ਆਖੋ ਇਹ ਹੱਥ ਦੇ ਬਾਈ ਜੀ ਬਿਲਕੁਲ ਹੱਥ ਦਾ ਲੋ ਲੋ ਜੀ।
ਆ ਟਾਇਰ ਘੁੰਮਦਾ ਮਗਰੋਂ ਦਿਖਾ ਦਿਓ। ਆਹ ਦੇ,
ਇਹ ਇੰਡੀਆ ਦਾ ਪਹਿਲਾ ਬਾਈਕ ਹੈ ਜਿਹੜਾ ਹੱਥ ਦੀ ਰੇਸ ਦੇ ਉੱਤੇ ਚੱਲਦਾ ਹੈ।
ਹੂੰ
ਗੁੰਮਰਾਹ ਕਰਨ ਲਈ ਨਾ ਪੈਰ ਦੇ ਵਿੱਚ ਚਾਬੀ ਲਾ ਦਿੰਦੇ ਨੇ, ਬਾਈਕ ਚੱਲ ਪੈਂਦਾ, ਰੁਪਈਏ 2000 ਦਾ ਅੰਤਰ ਹੋ ਜਾਂਦਾ ਹੈ। ਤੇ ਮੈਂ ਪ੍ਰਾਈਸ ਵੀ ਤੁਹਾਨੂੰ ਨਾਲ ਦੇਣਾ ਪਊਗਾ, ਰੁਪਈਏ 6600 ਰੁਪਏ ਦਾ ਬਾਈਕ ਦਵਾਂਗਾ, ਜਿਹੜਾ ਬਾਜ਼ਾਰ ਦੇ ਵਿੱਚ 8500 9000 ਦਾ ਲੁੱਟ 'ਚ ਵਿਕਦਾ ਹੈ।
ਹੂੰ, ਇਹ ਹਿਸਾਬ ਨਾਲ ਹੀ ਹੈ। ਆਹ ਦੇਖ ਲਓ ਵੀ ਮਗਰ ਇਕੱਠ ਕਾਫੀ ਆ ਇਹਨਾਂ ਦਾ। ਤੇ ਇਦੋਂ ਆਇਓ ਗੋਪੀ ਪਰ ਇੱਧਰ ਨੂੰ ਆਇਓ।
ਇੱਕ ਦਾ ਮੋਟਰਸਾਈਕਲਾਂ ਤੇ ਵੈਰਾਈਟੀ ਪਈ ਆ, ਆ ਵੀ ਪਈ ਆ ਨਾ ਤਾਂ ਵਾਲੇ ਪਾਸੇ। ਸਭ ਤੋਂ ਘੱਟ ਰੇਟ 'ਚ ਮੋਟਰਸਾਈਕਲ ਕਿਹੜਾ?
ਭਾਜੀ, ਅਸੀਂ ਵੇਚਣਾ ਨਹੀਂ ਚਾਹੁੰਦੇ, ਫਿਰ ਵੀ ਗਾਹਕ ਕਹਿੰਦਾ ਸਾਨੂੰ ਦਿਓ ਬਾਈਕ ਦਿਓ, ਗਿਫਟ ਦੇਣਾ ਹੈ।
ਹਾਂ
ਮੁਲਾਜ਼ਮ ਬੰਦੇ ਭਰਾ ਆਉਂਦੇ ਨੇ, ਕੋਈ ਫੈਮਿਲੀ ਲਿਆਉਂਦੇ ਨੇ, ਕਦੇ ਬੱਚਾ ਸਾਲ, 1.5 ਸਾਲ, 2 ਸਾਲ ਦਾ ਬਾਈਕ ਸਾਨੂੰ ਚਾਹੀਦਾ ਹੈਗਾ।
ਹਾਂ ਹਾਂ,
ਤੇ ਮੈਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਫਰੂਟੀ ਇਸ ਦਾ ਨਾਮ ਜੇ।
ਫਰੂਟੀ।
ਫਰੂਟੀ ਹੱਥ ਲੈ ਕੇ ਆਈਓ, ਮਤਲਬ ਪੀ ਲਈਓ, ਸਾਡੇ ਕੋਲ ਫਰੂਟੀ ਬਾਈਕ ਲੈ ਜਾਈਓ।
ਹਾਂ, ਕਿੰਨੇ ਕੁ ਦਾ ਹੋਊਗਾ ਇਹ?
ਕਿਉਂ ਜੀ,
ਹੋਊਗਾ
ਕਿੰਨਾ ਤੁਹਾਨੂੰ ਖਿਆਲ ਹੈਗਾ? 2500, 3000, 4000?
2000 ਦਾ ਲੱਗਦਾ।
ਜ਼ਰੂਰੀ ਹੈ ਨਾਲ 200 ਨਾਲ ਲੈ ਆਈਓ। 2200 ਰੁਪਏ ਦਾ ਬਾਈਕ ਤੁਹਾਨੂੰ ਪਹੁੰਚਾਵਾਂਗੇ ਤੁਹਾਡੇ ਘਰੇ। ਪੂਰੇ ਨਾਰਥ ਇੰਡੀਆ ਦਾ ਚੈਲੰਜ ਦੇ ਰਿਹਾ, ਕਿਉਂਕਿ ਕਸਟਮਰ ਕਹਿੰਦਾ ਜੀ ਇਹ ਹੱਥ ਤੇ ਕੋਈ ਟੋਇਆ ਤਾਂ ਨਹੀਂ ਫੜ ਲਿਆ। ਲੋ ਜੀ, ਭੱਜਦਾ ਵੀ ਹੈ ਤੇ ਬੈਕ ਵੀ ਜਾਂਦਾ ਜੇ।
ਟਾਇਰ ਵੀ ਘੁੰਮਦਾ।
ਦੋਨੇ ਫੰਕਸ਼ਨ ਦਾ ਨਾਲ ਲਵਾਂਗਾ। ਬੱਚੇ ਦੀ ਏਜ ਹੋਣੀ ਚਾਹੀਦੀ ਸਾਲ, 2 ਸਾਲ, 2.5 ਸਾਲ। ਬੱਚਾ ਛੋਟਾ ਨਾ ਲੈ ਕੇ ਜਾਈਓ, ਬੱਚਾ ਵੱਡਾ ਅਸੀਂ ਰਿਕਮੈਂਡ ਨਹੀਂ ਕਰਾਂਗੇ। ਕੋਈ ਬਾਈ ਨਾਲ ਪਿਆਰ ਬਹੁਤ ਹੈ, ਕਸਟਮਰ ਸਾਡੇ ਕੋਲ ਆਉਂਦਾ ਵੀ ਇਹ ਖੁਸ਼ ਹੋ ਕਹਿੰਦਾ ਯਾਰ ਬੱਚਾ 10 ਸਾਲ ਦਾ 2200 ਵਾਲਾ ਬਾਈਕ ਦੇ ਬਾਈ।
ਉਹ ਫਿਰ ਔਖਾ ਫਿਰ ਤਾਂ ਗਾਹਕ।
ਮੈਂ ਕਿਹਾ ਭਾਈ ਤੁਹਾਨੂੰ ਦੇ ਦਿੰਨੇ ਆ।
ਇੱਕ ਮੈਨੂੰ ਦੱਸੋ, ਜਿਵੇਂ ਆਪਾਂ ਤੋਂ ਚੀਜ਼ ਖਰੀਦੀ ਆ, ਮੰਨ ਲਓ car, ਕੋਈ ਮੋਟਰਸਾਈਕਲ ਖਰੀਦਿਆ, ਟੈਕਨੀਕਲੀ ਚੀਜ਼ਾਂ ਕੋਈ ਐਰਰ ਆ ਜਾਂਦਾ, ਫਾਲਟ ਆ ਜਾਂਦਾ।
ਹਾਂਜੀ, ਰੁਪਈਏ 100 ਦੀ ਸ਼ਾਪਿੰਗ ਕਰੋ, ਰੁਪਈਏ 10,000 ਦੀ ਸ਼ਾਪਿੰਗ ਕਰੋ, ਸ਼ਾਪਿੰਗ ਕਰਦੇ ਆ ਸਾਰ ਮੇਰਾ ਹੀ ਨੰਬਰ ਦਿੱਤਾ ਜਾਂਦਾ ਹੈਗਾ। ਤੇ ਮੈਂ ਕੋਸ਼ਿਸ਼ ਕਰਦਾ ਰਾਤ ਨੂੰ 3 ਵਜੇ ਤੱਕ WhatsApp ਵੀ ਪੜ੍ਹਦਾ ਰਹਿਣਾ। ਮੈਂ ਧੰਨਵਾਦ ਬਾਈ ਜੀ ਦਾ ਹੈਗਾ। ਕੰਪਲੇਂਟਾਂ ਬਹੁਤ ਆਉਂਦੀਆਂ ਨੇ, ਸੰਭਾਲਣ ਵਾਲਾ ਬੰਦਾ ਚਾਹੀਦਾ। ਸਰਵਿਸ ਨੂੰ ਅਸੀਂ ਬੈਸਟ ਦੇਣਾ ਚਾਹੁੰਦੇ ਹਾਂ। ਜਿਵੇਂ ਜਿਵੇਂ ਸਾਨੂੰ ਮਿਲਦਾ ਪਿਆ ਗਾਹਕ ਦਾ ਨੰਬਰ, ਅਸੀਂ ਉਹਨਾਂ ਨਾਲ ਉਵੇਂ ਹੀ ਗੱਲ ਕਰਦੇ ਪਏ ਹਾਂ। ਸਾਵਧਾਨ ਜ਼ਰੂਰ ਹੋ ਜਾਈਓ। 100 ਤੋਂ ਉੱਪਰ ਪੇਜ ਬ੍ਰਾਂਡ ਗੁੱਡ ਟੋਏ ਦੇ ਬਾਈ ਜੀ ਬਣ ਚੁੱਕੇ ਨੇ।
ਨਕਲੀ ਪੇਜ ਬਣੇ ਹੋਏ ਆ।
24 ਤੋਂ 72 ਘੰਟੇ ਦਾ ਟਾਈਮ ਦਈਓ। ਨੰਬਰ ਇੱਕ ਹੀ ਚੱਲ ਰਿਹਾ ਹੈ, ਤੁਸੀਂ ਉੱਤੇ ਕਾਲ ਕਰੋਗੇ, ਸਾਨੂੰ ਟਾਈਮ ਮਿਲਿਆ, ਅਸੀਂ ਤੁਹਾਨੂੰ ਬੈਕ ਕਾਲ ਦੇਵਾਂਗੇ। ਵੀਡੀਓ ਕਾਲ ਕਰਕੇ ਹੀ ਸਮਾਨ ਖਰੀਦਿਆ ਜਾਵੇ। ਕੋਈ ਵੀ ਸਾਨੂੰ ਇਹ ਕਾਲ 8300000086 ਮੇਰਾ ਨੰਬਰ ਜੀ।
ਇੱਕ ਨੰਬਰ ਬੋਲ ਦਿਓ ਜ਼ੁਬਾਨੀ।
ਬੇਨਤੀ ਸਾਰੇ ਪਰਿਵਾਰਾਂ ਨੂੰ, ਬਾਈ ਜੀ ਦੇ ਵੀ ਬਹੁਤ ਪਿਆਰ ਹੈਗਾ। ਲਾਸਟ ਵੀਡੀਓ ਦੇ ਵਿੱਚ ਵੀ ਸਾਨੂੰ 20-50 ਐਸੇ ਨੀਚੇ ਕਮੈਂਟ ਆਏ ਨੇ ਵੀ ਬਾਈ ਤੂੰ ਧੋਖਾ ਕਰਦਾ, ਗੁੱਡ ਟੋਏ ਹੈ ਹੀ ਨਹੀਂਗਾ।
ਫੇਕ ਆ ਜਾਂਦੇ ਆ,
ਸਾਨੂੰ ਤੁਸੀਂ ਵੀਡੀਓ ਕਾਲ ਕਰਨੀ ਹੈ ਤਦ ਹੀ ਤੁਹਾਨੂੰ ਸਮਾਨ ਦੇਣਾ ਜੇ।
ਵੈਰੀਫਾਈ ਕਰਕੇ।
ਸਭ ਤੋਂ ਵੱਡੀ ਗੱਲ, ਪੰਜਾਬੀਓ ਜਾਗ ਜੋ, ਗੇੜੀ ਮਾਰਿਆ ਕਰੋ ਮਾਡਲ ਟਾਊਨ ਆ ਕੇ, ਲੁਧਿਆਣੇ ਸ਼ਹਿਰ ਸਾਡੇ ਸਟੋਰ 'ਚ ਆਓ, ਸਾਨੂੰ ਖੁਸ਼ੀ ਹੋਏਗੀ ਤੁਹਾਨੂੰ ਮਿਲਣ ਦੀ। ਤੁਹਾਨੂੰ ਦਾਅਵਾ ਕਰਾਂਗੇ ਚੰਗੇ ਰੇਟਾਂ ਦੀ, ਚੰਗੀ ਕੁਆਲਿਟੀ ਦੇਣ ਦਾ ਦਾਅਵਾ ਹੈਗਾ। ਸਭ ਤੋਂ ਓਰੀਜਨਲ ਗੱਡੀਆਂ।
ਆਪ ਇੱਧਰ ਆਓ ਫਿਰ, ਆਹ ਦਿਖਾਓ ਗੱਡੀਆਂ, ਆਪਾਂ ਪਿਛਲੀ ਵਾਰੀ ਬਹੁਤ ਦਿਖਾਈਆਂ।
ਬਾਈ ਇਹ tractor ਦਿਖਾ ਦਿਓ। ਮੈਂ ਕਿਹਾ ਧੁੰਮਾ ਪਾ ਛੱਡੀ tractor ਨੇ।
ਆਹ tractor ਵੀ ਬਹੁਤ ਸੋਹਣਾ, ਜਾਮਣੀ ਰੰਗ ਦਾ।
ਓਏ ਹੋਏ, 15,000 ਰੁਪਏ ਦਾ tractor ਬਾਜ਼ਾਰ ਵਿਕਦਾ ਜੇ,
ਤੇ ਤੁਸੀਂ ਕਿੰਨੇ ਦਾ ਦਿੰਦੇ ਹੋ ਫਿਰ ਇਹ?
ਤੁਹਾਨੂੰ ਅੱਧ ਚ ਦੇ ਦੇਣਾ, ਨਾਲ ਟਰਾਲੀ ਵੀ ਫ੍ਰੀ ਹੈ। ਲੋ ਬਾਈ ਜੀ 7200 ਦਾ, 72 ਜਾਂ 75, ਟੈਗ ਚੈੱਕ ਕਰ ਲਈਏ ਯਾਰ।
7500, 7200, 7500 ਜੀ, 7500 ਲੈ ਗਏ।
7500 ਦਾ tractor ਦੇ ਰਹੇ ਆ, ਟਰਾਲੀ ਨਾਲ ਦੇ ਰਹੇ ਆ ਵੀ ਬੱਚਾ ਭਜਾਵੇ ਗੱਡੀ ਟਰਾਲੀ ਖੇਤਾਂ ਦੇ ਵਿੱਚ ਤੇ ਨਾਲ ਲੈ ਜਾਵੇ ਤੇ ਪੂਰੀ ਟਰਾਲੀ ਖਿੱਚ ਕੇ।
ਹਾਂ, ਤੇ ਇੱਧਰ ਜਵਾਕ ਬੜਾ ਖੁਸ਼ ਹੋ ਬੈਠਾ ਉੱਤੇ।
ਬਾਜੀ ਉਹ ਦਲਜੀਤ ਹੈਗਾ, ਜਿੱਤੇ ਇਹਦੀ ਵੀਡੀਓ ਬਣਾਤੀ ਤੇ ਦੇਖੋ ਉਹਨੇ ਕੱਲ੍ਹ ਨੂੰ ਸਾਨੂੰ ਆਉਣਾ ਨਹੀਂ ਸਾਡੇ ਸਟੋਰ ਦੇ ਵਿੱਚ।
ਹਾਂ, ਕਿਉਂ?
ਇੱਕ ਦਲਜੀਤ ਵਾਲਾ ਸਾਨੂੰ ਮਿਲਦਾ ਨਹੀਂ, ਇੱਕ ਦਲਜੀਤ ਸਾਡੇ ਕੋਲ ਬੈਠਾ ਹੈ।
ਹਾਂ, ਲੈ ਕਿਉਂ ਘੈਂਟ।
ਅੱਛਾ, ਸਪੈਸ਼ਲ ਇੱਕ ਕਮੈਂਟ ਦੇ ਦਿੰਨੇ ਆ।
ਹਾਂਜੀ, ਅੱਛਾ, ਹੁਣ ਆ ਵੱਡੀ ਤੇ ਆ ਗਈ ਫਿਰ ਵੱਡੀ
ਆਹ ਵਾਲੀ ਗੱਡੀ ਹੁਣ ਕਹਿੰਦਾ ਆਹ ਵਾਲੀ ਦੀ ਕਰਾਈ।
ਇੱਧਰ ਆ ਜਾਓ Harbhej ਵੀਰੇ, ਇੱਧਰ ਆ ਜਾਓ।
ਚ। ਹਾਂ, ਅਪਡੇਟ ਚਾਹੀਦਾ ਕੰਮ। ਹਾਂਜੀ, ਆ ਇੱਧਰ ਦਿਖਾ ਦਿਓ।
ਲੋ ਜੀ, ਬੇਨਤੀ ਸਾਰੇ ਪਰਿਵਾਰਾਂ ਨੂੰ ਹੈ, ਬੱਚੇ ਸਭ ਦੇ ਸੋਹਣੇ ਆ, ਚਾਹੇ ਮੁੰਡੇ ਆ ਜਾਂ ਕੁੜੀਆਂ, ਪਰਿਵਾਰ ਸਮੇਤ ਆਇਆ ਕਰੋ।
ਹਾਂ।
ਮੰਮੀ ਡੈਡੀ ਤਾਂ ਆਉਂਦੇ ਨੇ, ਬੇਨਤੀ ਉਹਨਾਂ ਨੂੰ ਹੈ ਜਿਹੜੇ ਨਾਲ ਦਾਦਾ ਦਾਦੀ ਜਾਂ ਨਾਨਾ ਨਾਨੀ, ਮਾਮਾ ਚਾਚਾ ਭਾਬੀ, ਸਾਡੇ ਕੋਲ ਜਗ੍ਹਾ ਖੁੱਲੀ ਡੁੱਲੀ ਹੈਗੀ ਹੈ। ਤੇ ਸਪੈਸ਼ਲ ਜਿਹੜਾ ਬੱਚਿਆਂ ਨੂੰ ਪੰਜ ਪਰਿਵਾਰ ਦੇ ਪੰਜ ਬੰਦੇ ਲੈ ਕੇ ਆਉਂਦੇ, ਉਹਨੂੰ ਕੰਪਲੀਮੈਂਟਰੀ ਵੱਡਾ ਗਿਫਟ ਦਿੱਤਾ ਜਾਏਗਾ। ਬਾਈ ਜੀ ਵੀ ਸਾਡੇ ਕੋਲੋਂ ਆਏ ਨੇ, ਮੈਂ ਕਿਹਾ ਖਾਸ ਬਨੂੜ ਰਾਜਪੁਰੇ ਪੰਜਾਬ ਸਟੇਟ ਚੋਂ ਹੀ ਆਪਣੇ ਹੈਗੇ ਨੇ।
ਜੀ।
ਤੇ ਕਹਿੰਦੇ ਮੈਂ ਆਪਣੇ ਪੋਤੇ ਪੋਤਿਆਂ ਨੂੰ ਕਹਿੰਦੇ ਖੁਸ਼ ਕਰ ਦੇਣਾ। ਗੱਲ ਸਹੀ ਹੈ ਬਾਈ ਜੀ, ਗਲਤ ਹੈ? ਤੇ ਕਹਿੰਦੇ ਸਪੈਸ਼ਲ ਤੁਹਾਡੀ ਵੀਡੀਓ ਦੇਖ ਕੇ ਆਏ ਆ ਤੇ ਸਾਨੂੰ ਪਿਆਰ ਦਿੰਦੇ ਹੋ। ਇੱਦਾਂ ਦੇ ਕਰਮਾਂ ਵਾਲੇ ਬੱਚੇ ਸਾਡੇ ਕੋਲ ਆਉਂਦੇ ਨੇ, ਇਹ ਖੁਦ ਹੀ ਕਰੋੜਪਤੀ ਹੈਗੇ ਨੇ, ਸਾਡੀ ਗੱਡੀਆਂ ਚਲਾਉਂਦੇ ਨੇ, ਸਾਨੂੰ ਮਜ਼ਾ ਆਪਣੀ ਗੱਡੀ ਵੀ ਚਾਬੀ ਦੇ ਦਈਏ।
ਤੇ ਆਹ ਇੱਧਰ ਮਾੜਾ ਜਿਹਾ ਦਿਖਾਇਓ ਆ ਸਲਾਈਡਰ ਜੇ।
ਬਿਲਕੁਲ ਜੀ ਬਿਲਕੁਲ।
ਇਹ ਸਲਾਈਡਰਾਂ ਦਾ ਕੀ ਹਿਸਾਬ ਕਿਤਾਬ ਆ?
ਆ ਜਾ ਤੂੰ ਸਲਾਈਡ ਲੈ ਲੈ, ਝੂਟਾ ਬੇਟਾ ਨਾਲ ਨਾਲ ਆ ਜਾ।
ਆਹ ਸਲਾਈਡਰਾਂ ਦਾ ਕੀ ਹਿਸਾਬ ਕਿਤਾਬ ਆ?
ਸਭ ਤੋਂ ਪਿਆਰੀ ਤੁਸੀਂ ਦੇਖ ਰਹੇ ਹੋ, ਅਗਰ ਤੁਹਾਨੂੰ ਇਕਨੋਮਿਕਲ ਬਜਟ ਚਾਹੀਦਾ ਹੈ ਬਾਜੀ, ਇਹ ਤਾਂ ਬਹੁਤ ਪਿਆਰੀ ਚੀਜ਼ ਹੈ, ਸੈੱਟ ਕੱਢਿਆ ਕੰਪਨੀ ਨੇ।
ਆ ਬਹੁਤ ਸੋਹਣਾ ਵਾ। ਅੱਛਾ, ਇੱਕ ਝੂਲਾ ਵੀ ਆ ਤੇ ਨਾਲ ਆ ਸਲਾਈਡਰ ਆ।
ਹਾਂ, ਸਲਾਈਡ ਵੀ ਆ ਗਈ ਤੇ ਝੂਲਾ ਵੀ ਆ ਗਿਆ।
ਹਾਂ ਹਾਂ
ਟ੍ਰੈਂਡਿੰਗ 'ਚ ਕੀ ਹੈਗਾ? ਤੁਸੀਂ ਗੂਗਲ ਤੇ ਸਰਚ ਕਰੋ ਟੌਏ ਸਟੋਰੀ ਲੁਧਿਆਣਾ ਤੇ ਤੁਹਾਨੂੰ ਗੁਰੂ ਟੋਏ ਕੇ ਮਿਲੇਗਾ।
ਹਾਂ
ਟ੍ਰੈਂਡਿੰਗ ਜੋ ਐਕਚੁਅਲ ਕਸਟਮਰ ਮੰਗਦਾ ਹੈ, ਅਸੀਂ ਇਸ ਤੋਂ ਵਧੀਆ ਚੀਜ਼ਾਂ ਲੈ ਕੇ ਆ ਰਹੇ ਹਾਂ।
ਹਾਂ।
ਤੇ ਸਾਡਾ ਮੋਟਿਵ ਹੈਗਾ ਡਿਸਪਲੇ ਕਰਨ ਦਾ, ਤਾਂ ਕਿ ਬੱਚੇ ਖੇਡਣ ਵੀ, ਬੰਦ ਡੱਬਾ ਵੀ ਘਰੇ ਲੈ ਕੇ ਜਾਣ। ਇਹ ਸਭ ਤੋਂ ਪਿਆਰਾ ਆਹ ਦੇਖੋ
ਆ ਵੀ ਇਹ ਸੈੱਟ ਹੀ ਆ ਸਾਰਾ।
ਭਾਜੀ, ਇਹ ਸੈੱਟ ਹੀ ਵੇਚਣਾ, ਗਾਹਕ ਕੋਲ ਰੁਪਈਆ ਹੀ ਬਹੁਤ ਹੈਗਾ।
ਅੱਛਾ
ਪਿੰਡਾਂ ਵਾਲਿਆਂ ਕੋਲ, ਭਰਾਵਾਂ ਕੋਲ, ਸ਼ਹਿਰ ਵਾਲਿਆਂ ਕੋਲ, ਉਹ ਕਹਿੰਦੇ ਪੈਸੇ ਖਰਚੀਏ ਕਿੱਥੇ।
ਅੱਛਾ।
ਸਾਡਾ ਮੋਟਿਵ ਹੈਗਾ ਚੰਗੀ ਜਗ੍ਹਾ ਪੈਸੇ ਖਰਚੋ। ਜੇ ਕੋਈ ਭੈਣ ਮੇਰੀ 10 ਸੂਟ ਲੈਣ ਜਾਂਦੀ, ਜੋ 4 ਕਹਿੰਦੀ ਮੈਂ ਲੈ ਕੇ ਚੱਲੀ, ਨਾਲ 2 ਖਿਡੌਣੇ ਲੈ ਕੇ ਆਣੇ ਤੁਸੀਂ ਗੁਰੂ ਟੋਏ ਤੋਂ ਆ ਕੇ।
ਜੀ।
ਸਾਡਾ ਮੋਟਿਵ ਹੈਗਾ ਵੱਧ ਤੋਂ ਵੱਧ ਰੁਪਈਆ ਖਰਚੋ।
ਇਹਦਾ ਰੇਟ ਕੀ, ਰੇਟ ਕੀ ਹੈ ਇਹਦਾ?
ਬਾਈ ਜੀ ਤੁਹਾਨੂੰ ਮੇਰੀ ਨਿਗਾਹ ਕਮਜ਼ੋਰ ਹੈਗੀ, ਤੁਸੀਂ ਪਲੀਜ਼ ਬਾਰਕੋਡ ਪੜਿਆ ਜਾਵੇ ਉਹ ਤੁਹਾਡੀ ਨੂੰ।
ਇਹ ਹੈਗਾ 7650 ਰੁਪਈਆ ਦੋਨਾਂ ਦਾ।
ਕਿਆ ਬਾਤ ਹੈ, ਸਹੀ ਦੱਸੋ, ਦੇ ਦਈਏ ਫਿਰ?
ਔਰ ਜੇ ਘੱਟਦਾ ਤਾਂ
11,000 ਰੁਪਏ MRP ਹੈਗਾ, 7650 ਰੁਪਏ ਦੇ ਰਹੇ। ਚੈਲੰਜ ਹੈਗਾ ਪੂਰੇ ਪੰਜਾਬ ਨੂੰ, ਬੇਨਤੀ ਹੈ ਬਾਈ ਮੇਰੇ ਜਿਹੜੇ ਸਪੈਸ਼ਲ ਆਉਂਦੇ ਆ, ਗੱਡੀਆਂ ਵੱਡੀਆਂ ਲੈ ਕੇ ਆਇਆ ਕਰੋ, ਛੱਤਾਂ ਤੇ ਬੰਨ ਕੇ ਲੈ ਕੇ ਜਾਂਦੇ ਸਾਡੇ ਕੋਲ ਪੰਜਾਬ ਦੇ ਗਾਗਲੇ ਸਮਾਨ।
ਵੀ ਇਹਦੇ ਨਾਲ ਰੇਟਸ ਘੱਟ ਮਿਲਣਾ ਨਹੀਂ। ਸੋਹਣਾ ਹੈ 7650।
ਇੱਦਾਂ ਹੀ ਰਖਾ ਦੇਣਾ ਗੱਡੀ ਉੱਤੇ, ਜਿਹਨੇ ਇੱਦਾਂ ਹੀ ਗੱਡੀ ਤੇ ਰੱਖ ਲਿਆ ਉਹਨੂੰ ਵੀ ਵੱਡਾ ਗਿਫਟ ਨਾਲ ਦੇ ਦੇਣਾ। ਪੰਜਾਬੀਆਂ ਨੂੰ ਮਾਣ ਬਹੁਤ ਹੈ। ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਸਪੈਸ਼ਲ ਤੁਹਾਡੇ ਲਈ ਬਹੁਤ ਆਫਰਾਂ ਲਾਈਆਂ ਹੋਈਆਂ ਨੇ। ਅਗਰ ਮੇਰੀ ਕੋਈ ਵਾਇਆ 'ਚ ਘਰ ਤੱਕ ਪਹੁੰਚਦੀ ਹੈਗੀ ਹੈ, ਪੂਰੇ ਪਰਿਵਾਰ ਸਮੇਤ ਆਇਆ ਕਰੋ, ਸਾਨੂੰ ਬਹੁਤ ਖੁਸ਼ੀ ਹੁੰਦੀ ਮਿਲਣ ਦੀ ਤੁਹਾਨੂੰ, ਸਾਨੂੰ ਤਾਂਘ ਹੁੰਦੀ ਹੈ।
ਆਹ ਦੇਖ, ਆਹ ਦੇਖ ਲੈ, ਲੈ ਟੱਲੀ ਰਾਮ।
ਲੈ ਜੀ, ਇਹ ਬਾਈ ਬੰਦਾ ਫੇਮਸ ਹੈਗਾ ਜੇ, ਅਸੀਂ ਸਪੈਸ਼ਲ ਬੁਲਾਇਆ ਇਹਨੂੰ ਅੱਜ।
ਨਹੀਂ ਠੀਕ ਆ ਗੱਲਬਾਤ, ਲੈ ਠੀਕ ਆ, ਠੀਕ ਆ, ਬਸ ਉਤਰੀ ਨਾ ਥੱਲੇ।
ਬਾਈ ਜੀ ਹੁਣ ਮੇਰੀ ਬੇਨਤੀ ਹੈ, ਤੁਸੀਂ ਸਾਡਾ ਕਹਿਣਾ ਮੰਨਣਾ ਜ਼ਰੂਰ ਹੈ।
ਹਾਂ ਹਾਂ ਹਾਂ।
ਬਾਈ ਜੀ ਇਧਰ ਕੈਮਰਾ ਕਰ ਲਓ, ਚੰਗੀਆਂ ਸਲਾਈਡਾਂ ਜੇ ਦਾਵਾ ਦੇ ਰਹੇ ਨਾ ਤੇ ਦੇਣ ਦਾ ਮੀਨਸ ਬਾਈ ਚੜ ਕੇ ਝੂਟਾ ਲਏਗਾ ਅੱਜ ਮੇਰਾ। ਮੈਂ ਗਾਣਾ ਵੀ ਗਾਊਂਗਾ, ਕਿੱਕਲੀ ਕਿੱਕਲੀ ਪੈ ਗਈ ਅੱਜ ਨਹੀਂ ਮੇਰੇ ਯਾਰ ਦੀ।
ਨਹੀਂ ਨਹੀਂ, ਮਜ਼ਬੂਤ ਆ ਵੀ।
ਇੰਨੀ ਮਜ਼ਬੂਤ ਹੈ ਬਾਈ, ਛਲਾਂਗ ਨਹੀਂ ਮਾਰਨੀ ਆਪਾਂ, ਯੂਰਪ ਨਹੀਂ ਖੜੇ ਹਲੇ।
ਨਹੀਂ ਨਹੀਂ, ਮਜ਼ਬੂਤ ਆ ਵੀ, ਠੀਕ ਆ ਗੱਲ।
ਬ੍ਰਾਂਡ ਗੁਰੂ ਟੋਏ ਬਾਈ, ਝੂਟਾ ਵੀ ਲੈ ਲੈਣਾ ਸੀਗਾ, ਪੋਲਾ ਪੀਸ ਹੈਗਾ ਉੱਥੇ ਨੀਚੇ ਯਾਰ।
ਨਹੀਂ ਨਹੀਂ, ਹੁਣ ਨਹੀਂ, ਨਹੀਂ ਕੋਈ ਗੱਲ ਨਹੀਂ। ਤੇ ਆ ਕਿੰਨੇ ਦਾ ਵੀਰੇ ਆਹ ਬੌਸ?
ਬਾਈ ਇਹ ਬ੍ਰਾਂਡ ਹੈਗਾ ਓਕੇ ਪਲੇ ਦਾ ਪ੍ਰੋਡਕਟ ਹੈ। ਅਗਰ ਕਿਸੇ ਨੇ ਸਕੂਲ ਵਾਸਤੇ ਸਮਾਨ ਲੈਣਾ, ਘਰ ਵਾਸਤੇ ਸਮਾਨ ਲੈਣਾ, ਕਿਸੇ ਦੀ ਜਗ੍ਹਾ ਖਾਲੀ ਪਈ ਹੈ, ਅਸੀਂ ਖਾਲੀ ਜਗ੍ਹਾ ਭਰਾਣੀ ਹੈ।
ਹੂੰ
ਬੰਦਾ ਕਹਿੰਦਾ ਕੋਠੀ ਵੱਡੀ ਫਾਰਮ ਹਾਊਸ ਹੈਗਾ, ਅਸੀਂ ਉਹਦੇ ਘਰੇ ਸਮਾਨ ਸਾਰਾ ਪਹੁੰਚਾ ਦੇਣਾ।
ਹੂੰ। ਕਿੰਨੇ ਕੁ ਦਾ ਹੋਊ ਇਹ?
ਬਜਟ ਮੈਂ ਬਾਰਕੋਡ ਦਾ ਲੱਗਾ ਹੀ ਹੁੰਦਾ, ਫਿਰ ਵੀ ਦੇਖ ਲੈਂਦੇ ਆ।
ਆਹ ਦੇ ਲਿਖਿਆ ਇਹਨਾਂ ਦਾ 6000।
ਲੋ ਜੀ, 6 ਅੱਜ ਦਿੱਤੀ, ਦਿੱਤੀ।
6000 ਦਾ ਹੋ ਗਿਆ ਨਾ।
ਤੇ ਐਦਾਂ ਹੀ ਸਾਡੇ ਯਾਮਾ ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ।
ਬਸ ਠੀਕ ਆ। ਆ ਯਾਰ, ਆ ਕੀ ਆ ਲਿਤਰੂ ਜਿਹਾ ਯਾਰ ਮੋਟਰ?
ਇਹ ਲਿਤਰੂ ਹੀ ਹੈਗਾ। ਇਹ ਮੌਨਸਟਰ ਬਾਈਕ ਇਹਨੂੰ ਕਹਿੰਦੇ। ਗੂਗਲ ਤੇ ਸਰਚ ਮਾਰਨ ਡਰਟ ਬਾਈਕ ਲਿਖ ਕੇ, 125 ਸੀਸੀ।
ਇਹ ਕਿੰਨੇ ਕਿੰਨੇ ਦਾ ਹੁੰਦਾ ਇਹ?
ਬਾਈ ਉੱਪਰ ਬਹੋਗੇ ਫਿਰ ਰੇਟ ਦਵਾਂਗਾ, ਐਦਾਂ ਨਹੀਂ ਮਜ਼ਾ ਆਉਂਦਾ ਰੇਟ ਦਾ ਵੀ।
ਹਾਂ, ਚੱਕ ਲੈ।
ਹੁਣ ਦੀ ਕਿੱਕ ਵੀ ਮਾਰਨੀ ਹੈ, ਚਾਬੀ ਵੀ ਤਾਂ ਦੇਣੀ ਹੈ।
ਇਹ ਖੜਕਾ ਵਾਲਾ ਕਰਦਾ ਇਹ।
ਉਹ ਵੱਜਣ ਤੋਂ ਫਿਰ ਕੀ ਆ ਖੜਕੇ ਨੂੰ।
ਨਹੀਂ, ਇਹ ਕਿੰਨੇ ਕੁ ਦਾ ਹੁੰਦਾ ਇਹ ਅੰਦਾਜ਼ਾ?
ਬਾਈ ਇਹਨੂੰ ਕਿੱਕ ਮਾਰ ਲਓ ਜੀ। ਜੇ ਚੱਲ ਪਿਆ ਤੁਹਾਡਾ, ਨਾ ਚੱਲਿਆ ਸਾਡਾ। ਵੈਸੇ ਚੱਲਦਾ ਸੌਖਾ ਨਹੀਂ ਹੈਗਾ, ਚਲਾਉਣ ਵਾਸਤੇ ਵੀ ਨਾ ਤੇਲ ਪਾਣਾ ਪੈਂਦਾ ਹੈ। ਕਿਉਂ ਜੀ? ਓਏ ਮੇਰਾ ਜੱਟ ਬਾਈ, ਅੱਗੇ ਸ਼ੀਸ਼ਾ ਧਿਆਨ ਨਾਲ, ਗੇਅਰ ਐਂ ਹੀ ਚੱਕਣਾ ਹੈ।
ਹੋ ਗਿਆ।
ਆਈ ਪੋਚੇ ਵਾਲੀ ਬਾਲਟੀ ਲਾ ਦੇ ਜਰਾ ਥੱਲੇ।
ਬਾ ਕੋਈ ਨਹੀਂ, ਸਟਾਰਟ ਕਰਨਾ ਸੀ, ਕਰਤਾ। ਬੰਦ ਕਿੱਥੋਂ ਦਾ?
ਐਦਾਂ ਐਦਾਂ ਦੇ ਚੱਕ।
ਜੇ ਬਾਹਰ ਚਲਾਉਣ ਵਾਲਾ ਇੱਥੇ ਕੋਈ ਭੰਨ ਬੈਠਾਂਗੇ ਉਹਨਾਂ।
ਨਹੀਂ ਹੁੰਦਾ ਯਾਰ, ਕੱਲ ਫਿਰ ਲਵਾ ਲਾਂਗੇ ਸ਼ੀਸ਼ੇ ਆਪਾਂ ਯਾਰ। ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ ਕੀ ਭਾਲਦੀ। ਚੱਲ ਵੀ ਬਾਈ, ਸਟੰਟ ਮਾਰਦੇ ਵੈਸੇ ਤਾਂ।
ਨਹੀਂ, ਠੀਕ ਆ, ਗੱਲ ਵੀ ਸੋਹਣਾ ਤੁਹਾਡਾ।
ਪੱਕੀ ਗੱਲ ਹੈ।
ਇਹ ਕਿੰਨੇ ਦਾ ਇਹ?
ਇਹ ਬਾਈ ਪੂਰੇ ਪੈਨ ਇੰਡੀਆ ਦੇ ਵਿੱਚ ਅਸੀਂ ਪ੍ਰੋਡਕਟ ਵੇਚ ਰਹੇ ਆ। ਡਿਲੀਵਰੀ ਤੁਹਾਡੀ, ਦਾਵਾ ਸਾਡਾ, ਚੀਜ਼ ਚੰਗੀ ਦਊਂਗਾ। 100 ਸਾਲ ਦੀ ਗਾਰੰਟੀ ਲਾ। ਸਾਡੇ ਕੋਲ ਮੌਨਸਟਰ ਬਾਈਕ ਆ ਚੁੱਕਾ, 54,000 ਦੀ ਇਸ ਦੀ ਕੀਮਤ ਹੈ ਜੀ।
54,000।
ਸਿੱਕੇ ਪੂਰੇ ਗਿਣ ਕੇ ਲਵਾਂਗੇ, ਡਾਲਰ ਨਹੀਂ ਲੈਂਦੇ ਅਸੀਂ।
ਬਸ ਠੀਕ ਆ। ਇਸ ਤਰੀਕੇ ਦੀ ਦਰਸ਼ਕੋ ਬਹੁਤ ਸਾਰੀ ਵੈਰਾਈਟੀ ਤੁਸੀਂ ਦੇਖ ਸਕਦੇ ਹੋ। ਤੇ ਇੱਕ ਮਿੰਟ ਬਾਈ ਜੀ, ਇੱਕ ਮਿੰਟ ਹੀ, ਆ ਗਏ ਤੁਹਾਡੇ ਲਈ ਵੀ। ਤੇ ਆ ਛੋਟੀਆਂ ਛੋਟੀਆਂ ਚੀਜ਼ਾਂ ਵੀ ਆਹ ਸਾਈਕਲ ਵਾਲੀਆਂ ਨਾ ਸੈਲ।
ਕਿੰਨਾ ਪਿਆਰਾ ਹੈ। 10 ਮੂਵੀਆਂ ਦੇ ਨਾਮ ਦੱਸਣੇ ਪੈਣਗੇ, ਹਾਲੀਵੁੱਡ, ਬਾਲੀਵੁੱਡ, ਪੋਲੀਵੁੱਡ, ਟੋਲੀਵੁੱਡ। 40 ਮੂਵੀ ਹੋ ਗਈ ਹੈ ਬਾਈ ਜੀ।
ਤੇ ਇਹ ਲੈ ਜੀ,
ਗੂਗਲ ਤੇ ਸਰਚ ਮਾਰ ਲਿਓ। ਪੰਜਾਬੀ ਚ ਕਹਿੰਦੇ ਹਾਥੀ ਮੇਰੇ ਸਾਥੀ।
ਇਹ ਕਿੰਨੇ ਦਾ ਹੋਊਗਾ?
ਇਹ ਬਾਈ ਜੀ ਤੁਹਾਨੂੰ ਫਿਰ ਦੱਸਣਾ ਹੀ ਪੈਣਾ ਪ੍ਰਾਈਸ ਤੁਹਾਨੂੰ। ਉਹ ਕਿੰਨੇ ਦਾ ਪੁੱਤਰ ਹੈ ਸਾਈਕਲ?
ਚਲੋ ਫੋਨ ਕਰਕੇ ਪੁੱਛ ਲੈਣਗੇ।
ਅੱਛਾ, ਜੇ ਬਾਰ ਕੋਡ ਨਹੀਂ ਲੱਗਾ ਹੈਗਾ ਕਿਸੇ ਚੀਜ਼ ਦੇ, ਚੀਜ਼ ਤੁਹਾਡੀ ਕੀ ਫ੍ਰੀ ਦੇ ਵਿੱਚ ਵੀ। ਸਟਾਫ ਨੂੰ ਸਮਝਾਇਆ ਬਹੁਤ ਅਸੀਂ। 2700 ਦੇ ਕਰੀਬ ਬਾਈਕ ਹੈਗਾ ਸਾਡੇ ਕੋਲ।
ਜੀ, ਤੇ ਇੱਧਰ ਬਹੁਤ ਵੈਰਾਈਟੀ ਪਈ ਆ ਤੇ ਆਪਾਂ ਕਰ ਦਈਏ ਧੰਨਵਾਦ ਕਿਉਂਕਿ ਟਾਈਮ ਬਹੁਤ ਹੋ ਗਿਆ। ਤੇ ਆਹ ਦਿਖਾ ਸਕਦੇ, ਇੱਧਰਲੇ ਪਾਸੇ ਆ ਜਿਓ।
ਬਾਈ ਜੀ ਮੇਰੇ ਕਿਤੇ ਰਿਤਿਕ ਰੋਸ਼ਨ ਦਾ ਬਾਈਕ ਦਿਖਾ ਜਾਓ, ਘਰ ਰਾਤੀ ਛੱਡ ਕੇ ਗਿਆ।
ਅੱਛਾ, ਆਹ ਵੀ ਸੋਹਣਾ ਬਾਈਕ ਆ ਵੀ ਆਹਾ। ਵੀਰੇ, ਇੱਧਰਲੇ ਪਾਸੇ ਆ ਜਾਓ ਤੁਸੀਂ, ਆ ਕੈਮਰੇ ਤੋਂ ਮਾੜਾ ਜਿਹਾ ਇੱਧਰ ਨੂੰ ਆ ਜਿਓ, ਕੈਮਰੇ ਤੇ ਦਿਖਾ ਦਈਏ ਕਰਕੇ।
ਬਾਈ ਜੀ ਬੈਕ ਕੇ ਚਲਾਣਾ ਇਹਨੂੰ।
ਤੇ ਇਹ ਕਿੰਨੇ ਕੁ ਦਾ ਇਹ?
ਇਹ ਬਾਈ ਜੀ ਬਾਈਕ ਹੈਗਾ, ਬਹੁਤ ਪਿਆਰਾ ਬਾਈਕ ਹੈ। ਹਸਕੀਜ਼ ਦਾ ਨਾਮ ਹੈ, ਮੀਨਸ ਉਸ ਨਾਮ ਪ੍ਰੋਡਕਟ ਦਾ ਰੱਖਿਆ ਗਿਆ ਹੈ।
ਹਾਂ,
ਸ਼ੌਂਕ ਬੱਚਾ 10 ਸਾਲ ਦਾ, 12 ਸਾਲ ਦਾ, 18 ਸਾਲ ਦਾ, ਬਾਈਕ ਭਾਂਬੜ ਵਾਂਗ ਭੱਜਦਾ ਜਾਂਦਾ ਹੈ। ਗਲੀਆਂ 'ਚ, ਖੇਤਾਂ 'ਚ ਭਜਾਈਓ। ਹੱਥ ਤੇ ਰੇਸ ਹੈ, ਪੈਰ ਤੇ ਬ੍ਰੇਕ ਦੀ ਦੱਬਤੀ ਹੈ। ਹੱਥ ਤੇ ਰੇਸ ਦਿਓ ਬਾਈ ਜੀ, ਧੱਕਾ ਪੱਥਰ ਪੂਰਾ ਲਾਣਾ। ਚੱਲ ਵੀ ਚੱਲ ਜੱਟ ਆ ਗਿਆ, ਲੈ ਵੀ।
ਉਹ ਦੇਖੋ ਜੀ, ਕੈਮਰਾ ਮੇਨ ਤਾਂ ਸਾਡਾ ਰੋਲ ਗਿਆ ਕੈਮਰਾ। ਆ ਬੈਕ ਆ ਇੱਧਰ ਨੂੰ ਪਾਸੇ ਆ।
ਕੀ ਬਾਤ ਹੈ।
ਠੀਕ ਹੈ, ਠੀਕ ਆ ਵੀ ਗੱਲਬਾਤ ਤਾਂ ਪੂਰੀ।
ਪਹਿਲਾ ਕੁਐਸਚਨ ਹੈ ਬਾਈ ਦਾ ਭਾਰ ਕਿੰਨਾ ਹੈਗਾ, ਤੇ ਮੇਰਾ ਭਾਰ ਤਾਂ ਬਹੁਤ ਹੈਗਾ। ਬਾਈ ਦੇਖੋ ਕਿੰਨੇ ਸ਼ੌਂਕ ਨਾਲ ਚਲਾ ਰਹੇ, ਜਿਹਨੇ ਕਿਤੇ ਕੱਢ ਲਈ ਨਾ ਰੋਡ ਤੇ ਵਾਲੀ ਗੱਡੀ, ਧੂਮਾ ਪਾ ਦੇਣੀ ਹੈ ਪੂਰੀ ਪੰਜਾਬ ਸਟੇਟ ਦੇ ਵਿੱਚ।
ਤੇ ਇਹ ਕਿੰਨੇ ਦਾ ਇਹ? ਕਿੰਨੇ ਦਾ ਇਹ?
ਬਾਰਕੋਡ ਫਿਰ ਚੈੱਕ ਕਰਨ ਦੀ ਬਾਈ ਜੀ, ਲੱਗਾ ਨਹੀਂ ਤੁਹਾਡਾ, ਜਾਓ ਦਿੱਤਾ।
ਲੱਗਿਆ। ਅਸੀਂ ਰੱਖ ਵੀ ਲੈਣਾ ਗੱਡੀ 'ਚ, ਬਾਅਦ 'ਚ ਹਾਕਾਂ ਮਾਰੋਗੇ।
ਇਦਾਂ ਹੀ ਹੁੰਦਾ ਹੈ। ਪੰਜਾਬ ਦੇ ਜਿਹੜੇ ਭਰਾ ਮੇਰੇ ਪਿਆਰ ਦਿੰਦੇ ਨੇ, ਖੱਪ ਪਾਉਂਦੇ, ਹਾਸਾ ਦਿੰਦੇ, ਹਾਸੇ ਦਾ ਕਰਨਾ ਚਾਹੀਦਾ ਹੈ।
ਇੱਕ ਮੈਂ ਆਹ ਚੀਜ਼ ਵੀਰੇ, ਇਹ ਬਹੁਤ ਡਿਮਾਂਡ ਵਾਲੀ ਚੀਜ਼ ਹੁੰਦੀ ਹੈ।
ਬਾਈ ਜੀ, ਜਿੰਨੀ ਮੇਰੀ ਭੈਣਾਂ ਜਾਂਦੀਆਂ ਫੋਰਨ ਕੰਟਰੀ, ਕਹਿੰਦੀ ਮੈਂ ਬੱਚੇ ਨੂੰ ਉਧਰ ਕੱਛਾਂ 'ਚ ਨਹੀਂ ਚੱਕਣਾਗਾ, ਬਿਠਾ ਕੇ ਮਾਰਕੀਟ ਲੈ ਕੇ ਜਾਣਾ, ਘੁੰਮਣਾ, ਗਰਮੀ ਹੈਗੀ ਹੈ।
ਚੱਕਣ ਨਹੀਂ ਦਿੰਦੇ ਉਹ। ਇਹ ਕਿ 10 10,998 ਰੁਪਏ।
ਐਵੇਂ ਨਾ ਡਰਾਈ ਜਿਓ ਬਾਈ ਜੀ, 8000 ਦੀ ਬੱਗੀ ਬ੍ਰਾਂਡ ਰੈਬਿਟ ਦੀ ਹੈ, ਲੈਸ ਦਿੱਤੀ ਕੰਪਨੀ ਫੁੱਲ ਵਟਾ ਫੁੱਲ।
ਜਿਹੜਾ ਤੁਹਾਡਾ ਲਿਖਿਆ ਮੈਂ ਤਾਂ ਉਹ ਦੱਸਿਆ ਸੀ।
ਹਾਂ, MRP ਦੱਸ ਕੇ ਨਹੀਂ ਅਸੀਂ ਸੌਦਾ ਵੇਚਦੇ, ਜੋ ਸਾਡੇ ਬੈਸਟ ਪ੍ਰਾਈਸ ਉਹੀ ਰੇਟ ਦੇਈਦੇ ਨੇ।
ਮਤਲਬ 8 10 8 ਔਰ 10 ਹਜ਼ਾਰ ਦੇ ਵਿਚਕਾਰ।
ਭਾਜੀ, 2000 ਤੋਂ 3000 ਤੋਂ ਬੱਗੀ ਸਾਡੇ ਕੋਲ ਸ਼ੁਰੂ ਹੋ ਗਈ ਜੇ। ਤੇ ਸਪੈਸ਼ਲ ਚੈਲੰਜ ਮੇਰੇ ਬਾਈ ਉਹਨਾਂ ਨੂੰ ਮੈਂ ਧੰਨਵਾਦ ਹੈਗਾ ਦਰਸ਼ਕੋ ਜਿਹੜੇ ਪਿਆਰ ਦਿੰਦੇ ਨੇ। ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟ ਕਰਨਾ ਹੈ, ਤੁਹਾਨੂੰ ਵਧੀਆ ਵੀਡੀਓ ਲੱਗਦੀ ਹੈ, ਬਹੁਤ ਪਿਆਰ ਦੀ ਦੇਣਾ, ਰੇਟਾਂ ਦੀ ਸਾਡੀ ਗਾਰੰਟੀ ਹੈ। ਆਣਾ ਤੁਹਾਨੂੰ ਪਏਗਾ ਬ੍ਰਾਂਡ ਗੁਰੂ ਟੋਏ, ਜੋ ਆਪਣਾ ਬਚਪਨ ਯਾਦ ਦਿਲਾਏ।
ਲੁਧਿਆਣੇ। ਧੰਨਵਾਦ ਵੀਰੇ, ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਤੁਸੀਂ ਕੁਝ ਬੋਲਣਾ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ।
ਅਸੀਂ ਕੀ ਬੋਲਣਾ, ਸਾਰਾ ਕੁਝ ਤੁਸੀਂ ਬੋਲਦਾ। ਧੰਨਵਾਦ, ਮਿਹਰਬਾਨੀ।